ਅਸੀਂ ਭਾਜੀ ਪਾਤਨਾ ਤੋਂ ਬਾੜ ਨੰਬਰ 5 ਤੋਂ ਹਾਂਜੀ ਤੇ ਦਿੱਕਤਾ ਭਾਜੀ ਆਪਣੇ ਮਾਤਾ ਜੀ ਨੂੰ ਸ਼ੂਗਰ ਸੀ ਥਾਇਰੋਇਡ ਸੀ ਤੇ ਹੋਰ ਵੀ ਕਾਫੀ ਪ੍ਰੋਬਲਮ ਆ ਸਰੀਰ ਦੇ ਵਿੱਚ ਰਹਿੰਦੇ ਸੀ ਉੱਠਣ ਨੂੰ ਦਿਲ ਨਹੀਂ ਕਰਦਾ ਸੀ ਇਹਨਾਂ ਦਾ ਤੇ ਹੁਣ ਵਾਕੀ ਜਦੋਂ ਦੀ ਅਸੀਂ ਇਹ ਦਵਾਈ ਸ਼ੁਰੂ ਕਰੀਏ ਉਹਦਾ ਕੁਝ ਫਰਕ ਪੈ ਰਿਹਾ ਹੈ ਹੁਣ ਮਹੀਨਾ ਹੋ ਗਿਆ ਦਵਾਈ ਖਾਂਦਾ ਮਹੀਨਾ ਹੋ ਗਿਆ ਸਰਵਿਸ ਪੈਗ ਯੂਜ਼ ਕਰਦਾ ਹਾਂ ਹਾਂਜੀ ਹਾਂਜੀ ਸਰਵਿਸ ਪੈਗ ਯੂਜ਼ ਕਰਦਾ ਕਿੰਨਾ ਫਰਕ ਪੈ ਗਿਆ ਭਾਜੀ ਕਾਫੀ ਫਰਕ ਪੈ ਗਿਆ ਜੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਫਰਕ ਪੈ ਗਿਆ ਮੈਨੂੰ ਵੀ ਪਹਿਲਾਂ ਵਾਂਗੂ ਐ ਸਰੀਰ ਦੀ ਗੁੜੀ ਗੁੜੀਆ ਨਹੀਂ ਕਰਦਾ ਹੈਗਾ ਵਧੀਆ એનર્ਜੀ ਆਉਂਦੇ ਸਰੀਰ ਦੇ ਵਿੱਚ ਓਕੇ ਹਾਂਜੀ ਵੀ ਵਧੀਆ ਸ਼ੂਗਰ ਵਾਸਤੇ ਕਿੰਨੇ ਜੁਨਟ ਲੈ ਰਹੇ ਤੁਸੀਂ ਡੇਲੀ ਇਨਸੂਲਿਨ ਦੇ ਵਿੱਚ ਇੰਸੂਲਿਨ ਦੇ ਭਾਈ 27 ਐਮ ਐਲ 2.5 ਐਮ ਐਲ ਮੰਗੂ ਲਗਾਉਂਦੇ ਸੀਗੇ ਸਵੇਰੇ ਸ਼ਾਮ ਓਕੇ ਜੀ ਤੇ ਜਦੋਂ ਤੋਂ ਬਾਅਦ ਇਹ ਸ਼ੁਰੂ ਕਰਿਆ ਇਹ 10 12 ਦਿਨ ਲੈਣ ਤੋਂ ਬਾਅਦ ਇੰਸੂਲਿਨ ਬੰਦ ਕਰਤਾ ਸੀ ਅੱਛਾ ਜੀ ਤੇ ਟੈਬਲੇਟ ਲੈਂਦੇ ਨੇ ਹੁਣ ਇਕੱਲੀ ਇਹ ਬਸ ਓਕੇ ਜੀ ਹਾਂਜੀ ਹਾਂਜੀ ਤੇ ਸ਼ੂਗਰ ਵੀ ਹੁਣ ਕੰਟਰੋਲ ਦੇ ਵਿੱਚ ਹੈ ਜਿਵੇਂ ਥਕਾਵਟ ਜਿਸ ਨੂੰ ਉੱਠੇ ਨਹੀਂ ਜਾਂਦਾ ਸੀ ਪਹਿਲਾਂ ਹਾਂਜੀ ਹਾਂਜੀ ਹੁਣ ਤਾਂ ਠੀਕ ਹੈ ਜੀ ਓਕੇ ਜੀ ਹਾਂਜੀ ਤੇ ਜਿਵੇਂ ਥਕਾਵਟ ਹੋ ਗਈ ਜਦ ਤੁਸੀਂ ਕਹਿੰਦੇ ਵੀ ਹਰੇਕ ਥੋੜੇ ਦਿਨਾਂ ਬਾਅਦ ਡਾਕਟਰ ਕੋਲ ਜਾਣਾ ਪੈਂਦਾ ਸੀ ਹਾਂਜੀ ਹਾਂਜੀ ਹਫਤੇ ਬਾਅਦ ਹਫਤਾ ਦਾ ਨਗਦ ਨਹੀਂ ਸੀ ਭਾਜੀ ਹਫਤੇ ਬਾਅਦ ਜਾਣਾ ਪੈਂਦਾ ਸੀ ਡਾਕਟਰ ਕੋਲੇ ਓਕੇ ਓਕੇ ਤੇ ਹੁਣ ਤੁਸੀਂ ਐ ਲਗਾ ਲਓ ਵੀ ਐਚਪੀਵੀ ਘੱਟ ਸੀ ਉਹ ਵੀ ਮੈਨੂੰ ਲੱਗਦਾ ਕਵਰ ਹੋ ਗਿਆ ਹੁਣ ਅਸੀਂ ਚੈੱਕ ਨਹੀਂ ਕਰਾਇਆ ਸੀਗਾ ਕਿਉਂਕਿ ਪਤਾ ਲੱਗ ਜਾਂਦਾ ਇਹਨਾਂ ਨੂੰ ਉਹ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਚਿਹਰੇ ਦਾ ਹੀ ਫਰਕ ਪੈ ਗਿਆ ਹੁਣਾ ਪੈਂਦਾ ਤੁਹਾਡਾ ਉਠ ਨੂੰ ਦਿੱਲੀ ਕਰਦਾ ਸੀਗਾ ਐਨਰਜੀ ਨਹੀਂ ਸੀ ਰੀ ਰੀ ਚ ਵੀਕਨੈਸ ਮਹਿਸੂਸ ਕਰਦੇ ਸੀਗੇ ਹੁਣ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ ਭਾਜੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਕੀ ਸਨੇਹਾ ਦੇਣਾ ਚਾਹੁੰਗੇ ਵੀ ਜੀ ਸਨੇਹਾ ਤਾਂ ਭਾਜੀ ਇਹ ਹੈ ਸਾਰੇ ਲੋਕਾਂ ਨੂੰ ਵੀ ਆਪਾਂ ਦੂਜੀਆਂ ਦਵਾਈਆਂ ਤੇ ਅੰਗਰੇਜ਼ੀ ਮੈਡੀਸਿਨਾਂ ਤੇ ਇੰਨੇ-ਇੰਨੇ ਪੈਸੇ ਬਰਬਾਦ ਕਰਦੇ ਆ ਐਡੇ-ਐਡੇ ਡਾਕਟਰਾਂ ਕੋਲੇ ਜਾਂਦੇ ਆ ਕਿ ਇੱਕ ਜਿਹੜੀ ਇਹ ਦਵਾਈ ਤੁਸੀਂ ਪ੍ਰੋਡਕਟ ਇਹ ਸਰਵਿਸ ਪੈਕ ਜੀ ਸਰਵਿਸ ਪੈਕ ਦੇ ਰਹੇ ਹੋਂ ਇਹ ਤੁਸੀਂ ਐ ਲਗਾ ਲਓ ਵੀ ਇੱਕ ਕੁਦਰਤੀ ਤੋਫ ਹੈ ਵੀ ਇਹ ਕਾਇਰਵੈਦਿਕ ਚੀਜ਼ ਹੈ ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਸਰੀਰ ਨੂੰ ਪਰੇ ਕੰਮ ਕਰਦਾ ਹੈ ਹੌਲੀ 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 ਜਦੋਂ ਵਰਕ ਪੂਰਾ ਕਰ ਦਿੰਦਾ ਬਾਡੀ ਨੂੰ ਫਿਰ ਬਾਡੀ ਆਪਦੇ ਆਪ ਦੱਸਦੀ ਹੈ ਓਕੇ ਜੀ ਹਾਂਜੀ ਬਸ ਆਹੀ ਸਨੇਹਾ ਮੇਰਾ ਵੀ ਜਰੂਰ ਯੂਜ਼ ਕਰੋ ਇਹ ਬਿਲਕੁਲ ਤੇਰੀ ਪਤਾ ਲੱਗਦਾ ਹੈ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ ਕਾਫੀ ਪਰਿਵਾਰ ਸ਼ੂਗਰ ਨਾਲ ਜਾਂ ਦਿੱਕਤਾਂ ਨਾਲ ਜੂਜ਼ਰੇ ਹੁੰਦੇ ਨੇ ਕੀ ਸਨੇਹਾ ਦੇਣਾ ਚਾਹੋਗੇ ਆਹੀ ਸਨੇਹਾ ਜੀ ਵੀ ਇਹ ਬਹੁਤ ਵਧੀਆ ਚੀਜ਼ ਹੈ ਵੀ ਲੈਣਾ ਚਾਹੀਦਾ ਹੈ ਹਾਂਜੀ ਸਭ ਨੂੰ ਲੈਣੇ ਚਾਹੀਦੇ ਹੈ ਧੰਨਵਾਦ ਜੀ ਹਾਂਜੀ